ਅੱਜ ਸਾਰੇ ਦੇਸ਼ ਦੇ ਅੰਦਰ ਅ, ਮਾਨਯੋਗ ਸ੍ਰੀ arvind kejriwal ਜੀ ਦੀ ਗੈਰ ਕਾਨੂੰਨੀ ਹਿਰਾਸਤ ਦੇ ਸੰਬੰਧ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ। ਪੂਰੇ ਦੇਸ਼ ਦੇ ਅੰਦਰ ਅੱਜ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਅ, ਸੜਕਾਂ ਤੇ ਆਏ ਆ। ਸੋ ਜਿਸ ਤਰ੍ਹਾਂ ਪਹਿਲੋਂ ਈਡੀ ਦੇ ਦੁਆਰਾ ਇੱਕ ਝੂਠਾ ਮੁਕੱਦਮਾ ਉਹਨਾਂ ਦੇ ਖਿਲਾਫ ਦਰਜ ਕੀਤਾ ਗਿਆ ਔਰ ਪੰਜ ਸਾਲ ਇਨਵੈਸਟੀਗੇਸ਼ਨ ਤੋਂ ਬਾਅਦ ਵੀ ਇੱਕ ਵੀ ਫੁੱਟੀ ਕੌਡੀ ਅ, ਜਿਹੜੀ ਕਿਸੇ ਏਜੰਸੀ ਨੂੰ ਨਹੀਂ ਮਿਲੀ, ਨਾ ਕੋਈ ਲਾਕਰ ਮਿਲਿਆ, ਨਾ ਕੋਈ ਬੈਂਕ ਚੋਂ ਮਿਲਿਆ। ਸੋ ਅ, ਅੱਜ ਜਦੋਂ ਉਸ ਕੇਸ ਦੇ ਸੰਬੰਧਿਤ ਅ, ਉਹਨਾਂ ਨੂੰ ਨਿਚਲੀ ਕੋਰਟ ਨੇ ਜ਼ਮਾਨਤ ਵੀ ਦੇ ਦਿੱਤੀ ਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਇਹ ਸੰਭਾਵਨਾ ਸੀ ਕਿ ਉਹਨਾਂ ਨੂੰ ਜ਼ਮਾਨਤ ਮਿਲ ਜਾਵੇ, ਪਰ ਮੋਦੀ ਦੀ ਅ, ਸਰਕਾਰ ਨੇ ਅ, ਬਿਲਕੁਲ ਇੱਕ ਹਿਟਲਰਸ਼ਾਹੀ ਅ, ਤਰੀਕੇ ਦੇ ਨਾਲ ਇੱਕ ਹੋਰ ਕੇਸ ਸੀਬੀਆਈ ਦੁਆਰਾ ਜਿਹੜਾ ਉਹਨਾਂ ਦੇ ਖਿਲਾਫ ਦਰਜ ਕੀਤਾ। ਔਰ ਮੈਂ ਮਹਿਸੂਸ ਕਰਦਾ ਕਿ ਇਹ ਵਿਪਕਸ਼ ਦੀ ਆਵਾਜ਼ ਨੂੰ ਦਬਾਉਣ ਦੇ ਲਈ ਅ, ਮੋਦੀ ਦਾ ਇੱਕ ਅ, ਮੈਂ ਅ, ਕਹਿ ਸਕਦਾ ਵੀ ਗੈਰ ਸੰਵਿਧਾਨਕ ਅ, ਇਹ ਹੱਲਾ ਹੈਗਾ ਆ। ਸੋ ਇਸ ਹੱਲੇ ਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਥਾਂ ਥਾਂ ਪ੍ਰੋਟੈਸਟ ਕਰ ਰਹੀ ਹੈ। ਸੋ ਅਸੀਂ ਮੰਗ ਕਰ ਰਹੇ ਹਾਂ ਕਿ ਸ੍ਰੀ arvind kejriwal ਦੇ ਖਿਲਾਫ ਜਿਹੜਾ ਝੂਠਾ ਤੇ ਅ, ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੀ ਹਿਰਾਸਤ ਰੱਖੀ ਹੈ ਮੁਕੱਦਮਾ ਦਰਜ ਕਰਕੇ, ਅ, ਉਹਨੂੰ ਅ, ਵਾਪਸ ਲਿਆ ਜਾਵੇ। ਔਰ ਅ, ਜਿਸ ਤਰ੍ਹਾਂ ਵਿਪਕਸ਼ ਦੀ ਅ, ਸਰਕਾਰਾਂ ਨੂੰ ਥਾਂ ਥਾਂ ਦੇ ਉੱਤੇ ਅ, ਮੋਦੀ ਸਰਕਾਰ ਵੱਲੋਂ ਅ, ਜਿਹੜਾ ਆ ਉਹ ਸਥਿਰ ਕਰਨ ਦਾ ਯਤਨ ਕੀਤਾ ਜਾ ਰਿਹਾ। ਸੋ ਸਾਡੇ ਸਭ ਤੋਂ ਵੱਡੇ ਲੀਡਰ, ਜਿਨ੍ਹਾਂ ਦੀ ਕ੍ਰੈਡੀਬਿਲਟੀ ਇਸ ਦੇਸ਼ ਦੇ ਅੰਦਰ ਇੱਕ ਗੁੱਡ ਗਵਰਨੈਂਸ ਦੇ ਪਿਤਾਮਾ ਦੇ ਰੂਪ 'ਚ ਜਾਣੀ ਜਾਂਦੀ ਆ, ਸੋ ਇਹ ਕਿਤੇ ਨਾ ਕਿਤੇ ਘਬਰਾਹਟ ਹੈ ਮੋਦੀ ਦੇ ਅੰਦਰ, ਬੀਜੇਪੀ ਦੇ ਅੰਦਰ, ਜਿਹੜੇ ਕੇਜਰੀਵਾਲ ਤੋਂ ਡਰਦੇ ਆ। ਸੋ ਅੱਜ ਉਹਨਾਂ ਦੀ ਗ੍ਰਿਫਤਾਰੀ ਦੇ ਵਿਰੋਧ ਦੇ ਵਿੱਚ ਜਲੰਧਰ ਦੇ ਅੰਦਰ ਇੱਕ ਵੱਡਾ ਪ੍ਰੋਟੈਸਟ ਕੀਤਾ ਜਾ ਰਿਹਾ। ਸੋ ਜਨਤਾ ਨੂੰ ਅਪੀਲ ਕਰਦੇ ਆ ਕਿ ਇਸ ਤਾਨਾਸ਼ਾਹੀ ਦੇ ਖਿਲਾਫ ਅ, ਡਟ ਕੇ ਸੜਕਾਂ ਤੇ ਆਉਣ, ਤਾਂ ਜੋ ਦੇਸ਼ ਦੀਆਂ ਜਿਹੜੀਆਂ ਡੈਮੋਕ੍ਰੈਟਿਕ ਜਮਹੂਰੀ ਕਦਰਾਂ ਕੀਮਤਾਂ ਨੇ ਔਰ ਜਿਹੜਾ ਸੰਵਿਧਾਨ ਦਾ ਅ, ਜਿਹੜੀਆਂ ਸਥਾਪਨਾਵਾਂ ਨੇ, ਉਹਨੂੰ ਬਚਾਇਆ ਜਾ ਸਕੇ।